ਮਸਲਾ ਸਾਡਾ ਅੰਮ੍ਰਿਤਪਾਲ ਲੜ ਰਿਹਾ ਜੀ, ਸਦਕੇ ਲੜੇ, ਸਾਡਾ ਕੋਈ ਵਿਰੋਧ ਨਹੀਂ ਆ, ਪਰ ਦੋਗਲੀ ਗੱਲ ਨਾ ਕਰੇ। ਅੱਜ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਿਆਨ ਦੇਣ ਕਿ ਮੈਂ ਸੰਵਿਧਾਨ ਦੇ ਵਿੱਚ ਪੂਰਨ ਤੌਰ ਤੇ ਵਿਸ਼ਵਾਸ ਰੱਖਦਾ ਔਰ ਭਾਰਤ ਦੀ ਹਕੂਮਤ, ਭਾਰਤ ਨੂੰ ਮੰਨਦਾ। ਜਿੱਥੇ ਗੁਰੂ ਮਹਾਰਾਜ ਨੇ ਕਿਰਪਾ ਕਰਨੀ, ਆਪਣੇ ਆਪ ਹੀ ਕਰ ਦੇਣੀ। ਬਹੁਤੇ ਧਰਮ ਦੇ ਠੇਕੇਦਾਰ ਨਾ ਬਣੋ। ਲੱਖ ਲਾਹਨਤ ਆ ਤੁਹਾਡੀ ਪੰਥਕ ਹੋਣ ਤੇ, ਜੇ ਅਗਰ ਤੁਸੀਂ ਸਿਰਫ ਆਪਣੇ ਮੁਫਾਜ਼ਾਂ ਲਈ, ਆਪਣੇ ਉਹਨਾਂ ਦੇ ਲਈ ਤੁਸੀਂ ਵਰਤ ਰਹੇ ਹੋ। ਜੇ ਇਹੀ ਆਈਡੀਓਲੋਜੀ ਹੁੰਦੀ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਬੱਚੇ ਵੀ ਬਚਾ ਸਕਦੇ ਸੀ ਤੇ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਬੜੇ ਬੜੇ ਲਾਲਚ ਦਿੱਤੇ ਗਏ, ਲੇਕਿਨ ਉਹਨਾਂ ਨੇ ਈਨ ਨਹੀਂ ਮੰਨੀ। ਇਹਦਾ ਮਤਲਬ ਫਿਰ ਤੁਸੀਂ ਦੋਗਲੇ ਹੋ ਗਏ, ਤੁਹਾਡੇ ਚਿਹਰੇ ਦੋਗਲੇ। ਪਹਿਲਾਂ ਤਾਂ ਦੋਗਲਾ ਤੁਸੀਂ ਕਹਿੰਦੇ ਸੰਵਿਧਾਨ ਨੂੰ ਨਹੀਂ ਮੰਨਦੇ ਅਸੀਂ, ਅੱਜ ਉਸੇ ਸੰਵਿਧਾਨ ਦੇ ਅਕੋਰਡਿੰਗ ਤੁਸੀਂ ਇਲੈਕਸ਼ਨ ਲੜ ਰਹੇ ਹੋ। ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਉਣ, ਉਹਨਾਂ ਨੂੰ ਇੱਕ ਗੱਲ ਕਹੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਇੱਕ ਬਿਆਨ ਜ਼ਰੂਰ ਜਾਰੀ ਕਰੇ ਕਿ ਮੈਂ ਭਾਰਤ ਦੇ ਸੰਵਿਧਾਨ ਦੇ ਵਿੱਚ ਪੂਰਨ ਤੌਰ ਤੇ ਵਿਸ਼ਵਾਸ ਰੱਖਦਾ ਔਰ ਬਿਲਕੁਲ ਮੈਂ ਭਾਰਤ ਦੀ ਹਰ ਇੱਕ ਨਾਗਰਿਕਤਾ 'ਚ ਵਿਸ਼ਵਾਸ ਰੱਖਦਾ ਔਰ ਮੈਂ ਲੋਕਤੰਤਰ 'ਚ ਵਿਸ਼ਵਾਸ ਰੱਖਦਾ। ਤੁਸੀਂ ਲੋਕਾਂ ਨੂੰ ਕਲੀਅਰ ਕਰੋ ਕਿ ਐਮਪੀ ਬਣਨ ਤੋਂ ਬਾਅਦ ਲੋਕਾਂ ਦੇ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦਿਓਗੇ? ਕੀ ਇਹ ਸੰਦੇਸ਼ ਦਿਓਗੇ ਕਿ ਚੰਗੇ ਘੋੜੇ ਤੇ ਚੰਗੇ ਹਥਿਆਰ ਰੱਖ ਲਓ, ਹਿੰਦੁਸਤਾਨ ਦੀ ਹਕੂਮਤ ਨਾਲ ਟੱਕਰ ਲੈਣੀ ਆ? ਜੇ ਖਡੂਰ ਸਾਹਿਬ ਦੇ ਲੋਕ ਇਹ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਚੰਗੇ ਹਥਿਆਰ ਰੱਖਣ, ਚੰਗੇ ਘੋੜੇ ਰੱਖ ਕੇ ਹਕੂਮਤ ਨਾਲ ਟੱਕਰ ਲੈਣ, ਫਿਰ ਬੇਸ਼ੱਕ ਵੋਟ ਪਾ ਦਿਓ।
ਤੁਹਾਡਾ ਤੇ ਕਿਸ ਮੁੱਦੇ ਤੋਂ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਿੰਨੇ ਵੀ ਤੁਸੀਂ ਮੇਰੇ ਪੱਤਰਕਾਰ ਭਰਾ ਆਏ ਹੋ ਤੇ ਜਿੰਨੇ ਵੀ ਮੈਨੂੰ ਵੇਖ ਰਹੇ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਆਰਪੀ ਸਿੰਘ ਪ੍ਰੀਤ, ਪ੍ਰੀਤ ਬੱਲ ਫਰੋਮ ਚੰਡੀਗੜ੍ਹ। ਤੇ ਅੱਜ ਜਿਹੜਾ ਕਨਸੈਪਟ ਆ, ਜਿਹੜਾ ਮੁੱਦੇ ਤੇ ਮੈਂ ਤੁਹਾਡੇ ਕੋਲ ਆਇਆ ਹੈਗਾ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ, ਜਿਹਨੂੰ ਪੰਥਕ ਹਲਕਾ ਵੀ ਕਿਹਾ ਜਾਂਦਾ ਹੈਗਾ। ਸੋ ਅੱਜ ਜਿਹੜੇ ਮੁੱਦਾ ਹੈਗਾ ਅੰਮ੍ਰਿਤਪਾਲ ਦਾ, ਮੁੱਦਾ ਹੈਗਾ ਸਿਮਰਨਜੀਤ ਸਿੰਘ ਮਾਨ ਦਾ, ਜਿਹੜੇ ਆਪਣੇ ਆਪ ਨੂੰ ਪੰਥਕ ਦੱਸਦੇ ਨੇ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ, ਆਪਣੇ ਆਪ ਨੂੰ ਸਿੱਖ ਕੌਮ ਦਾ ਜਰਨੈਲ ਕਹਿੰਦੇ ਨੇ। ਪਹਿਲੀ ਗੱਲ ਤਾਂ ਮੈਂ ਸਟਾਰਟਿੰਗ ਦੇ ਵਿੱਚ ਹੀ ਇਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਸਿੱਖ ਕੌਮ ਦੇ ਜਰਨੈਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੀ, ਹੈ ਤੇ ਹਮੇਸ਼ਾ ਰਹਿਣਗੇ। ਉਹਨਾਂ ਤੋਂ ਇਲਾਵਾ ਕੋਈ ਜਰਨੈਲ ਨਹੀਂ ਹੈਗਾ ਸਿੱਖ ਕੌਮ ਦਾ। ਇਹ ਇਹ ਬਿਲਕੁਲ ਕਲੀਅਰ ਹੈਗਾ। ਕੋਈ ਆਪਣੇ ਆਪ ਨੂੰ ਜਰਨੈਲ ਕਹੀ ਜਾਵੇ ਕੋਈ। ਔਰ ਮੈਂ ਇਹਨਾਂ ਜਰਨੈਲਾਂ ਨੂੰ ਇਹ ਕੁਐਸਚਨ ਕਰਨਾ ਚਾਹੁੰਦਾ, ਬੇਸ਼ੱਕ ਮੇਰੀ ਦਾੜ੍ਹੀ ਕੱਟੀ ਹੋਈ ਆ, ਬੇਸ਼ੱਕ ਮੈਂ ਸਿਰ ਤੋਂ ਮੋਨਾ ਪਰ ਪੱਗ ਬੰਨ੍ਹੀ ਹੋਈ ਆ। ਮੇਰਾ ਕੁਐਸਚਨ ਹੈ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਵੱਲੋਂ ਅੰਮ੍ਰਿਤਪਾਲ ਜੀ ਨੂੰ, ਅੱਜ ਉਹ ਇਹ ਪੰਥਕ ਸੀਟ ਦੇ ਨਾਮ ਨਾਲ ਲੜ ਰਹੇ ਨੇ ਇਲੈਕਸ਼ਨ। ਮੇਰਾ ਕੁਐਸਚਨ ਹੈ ਖਡੂਰ ਸਾਹਿਬ ਦੇ ਲੋਕਾਂ ਵੱਲੋਂ, ਪਹਿਲਾਂ ਤਾਂ ਇਹ ਗੱਲ ਕਹੀ ਗਈ ਕਿ ਮੈਨੂੰ ਪਾਗਲ ਕੁੱਤੇ ਨੇ ਕੱਟਿਆ ਜਿਹੜਾ ਮੈਂ ਸੰਵਿਧਾਨ ਦੀ ਰਾਖੀ ਕਰਾਂ, ਜਿਨ੍ਹਾਂ ਦਾ ਸੰਵਿਧਾਨ ਆ। ਮੈਂ ਠੇਕਾ ਠੇਕਾ ਲਫ਼ਜ਼, ਮਾਫ ਕਰਨਾ, ਠੇਕਾ ਲਫ਼ਜ਼ ਯੂਜ਼ ਕੀਤਾ ਸੀ, ਮੈਂ ਠੇਕਾ ਲਿਆ ਸੰਵਿਧਾਨ ਦਾ, ਸੰਵਿਧਾਨ ਨੂੰ ਬਚਾਉਣ ਵਾਸਤੇ। ਤਾਂ ਮੇਰੀ ਅੱਜ ਸਵਾਲ ਆ ਅੰਮ੍ਰਿਤਪਾਲ ਜੀ, ਤੁਸੀਂ ਲੋਕਤੰਤਰ ਦੇ ਵਿੱਚ ਇੱਕ ਵੱਡੇ ਵੱਡਾ ਇਲੈਕਸ਼ਨ ਲੜ ਰਹੇ ਹੋ, ਬਿਲਕੁਲ ਲੜਨਾ ਹੱਕ ਆ ਤੁਹਾਡਾ ਬਣਦਾ ਹੈ। ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਸੰਵਿਧਾਨ ਨੂੰ ਪਿਆਰ ਕਰਨ ਵਾਲੇ ਲੋਕ ਆ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਆ, ਅਸੀਂ ਭਾਰਤ ਨੂੰ ਪਿਆਰ ਕਰਨ ਵਾਲੇ ਲੋਕ ਆ, ਤੁਹਾਡਾ ਹੱਕ ਬਣਦਾ। ਲੇਕਿਨ ਖਡੂਰ ਸਾਹਿਬ ਦੇ ਲੋਕਾਂ ਨੂੰ ਮੇਰੀ ਇੱਕੋ ਇੱਕ ਬੇਨਤੀ ਆ, ਤਰਨ ਤਾਰਨ ਸਾਹਿਬ ਦੇ ਲੋਕਾਂ ਨੂੰ ਮੇਰੀ ਇੱਕੋ ਇੱਕ ਬੇਨਤੀ ਆ ਕਿ ਤੁਸੀਂ ਲੋਕ ਜਦੋਂ ਇਹਨੂੰ ਜਿਹੜੇ ਲੋਕ ਲੀਡ ਕਰ ਰਹੇ ਨੇ, ਇਹਨੂੰ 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 ਰਿਪਰੈਜ਼ੈਂਟ ਕਰ ਰਹੇ ਨੇ, ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਉਣ, ਉਹਨਾਂ ਨੂੰ ਇੱਕ ਗੱਲ ਕਹੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਇੱਕ ਬਿਆਨ ਜ਼ਰੂਰ ਜਾਰੀ ਕਰੇ ਕਿ ਮੈਂ ਭਾਰਤ ਦੇ ਸੰਵਿਧਾਨ ਦੇ ਵਿੱਚ ਪੂਰਨ ਤੌਰ ਤੇ ਵਿਸ਼ਵਾਸ ਰੱਖਦਾ ਔਰ ਬਿਲਕੁਲ ਮੈਂ ਭਾਰਤ ਦੀ ਹਰ ਇੱਕ ਨਾਗਰਿਕਤਾ 'ਚ ਵਿਸ਼ਵਾਸ ਰੱਖਦਾ ਔਰ ਮੈਂ ਲੋਕਤੰਤਰ 'ਚ ਵਿਸ਼ਵਾਸ ਰੱਖਦਾ। ਅਗਰ ਉਹ ਇਹ ਬਿਆਨ ਜਾਰੀ ਨਹੀਂ ਕਰਦੇ, ਔਰ ਕਿਉਂਕਿ ਮੈਂ ਆਮ ਕਰਕੇ ਕਈ ਇੰਟਰਵਿਊ ਦੇਖੀਆਂ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪੈਰੋਕਾਰ ਕਰ ਰਹੇ ਨੇ ਕਿ ਗੁਲਾਮ ਦੇਸ਼ ਦੇ ਕਾਨੂੰਨ ਦੇ ਵਿੱਚੋਂ ਇੱਕ ਅੱਧਾ ਕਾਨੂੰਨ ਜੇ ਸਾਡੇ ਹਿੱਸੇ ਆ ਜਾਵੇ ਤੇ ਉਹਨੂੰ ਉਹਨੂੰ ਵਰਤ ਲਿਆ ਜਾਵੇ ਤਾਂ ਕੋਈ ਮਾੜੀ ਗੱਲ ਨਹੀਂ। ਮਾਫ ਕਰਨਾ, ਇਹ ਸਿੱਖ ਕੌਮ ਦੀ ਆਈਡੀਓਲੋਜੀ ਨਹੀਂ ਆ। ਇਹ ਸਿੱਖ ਕੌਮ ਦੀ ਜਿਹਨੇ ਸਿੱਖ ਕੌਮ ਆਪਣੇ ਵਚਨਾਂ ਦੇ, ਕਰਮਾਂ ਤੇ ਧਰਮ ਦੇ ਨਿਰਪੱਖ ਦੇ ਲਈ ਜਾਣੀ ਜਾਂਦੀ ਆ। ਜੇ ਇਹੀ ਆਈਡੀਓਲੋਜੀ ਹੁੰਦੀ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਬੱਚੇ ਵੀ ਬਚਾ ਸਕਦੇ ਸੀ ਤੇ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਬੜੇ ਬੜੇ ਲਾਲਚ ਦਿੱਤੇ ਗਏ, ਲੇਕਿਨ ਉਹਨਾਂ ਨੇ ਇਹ ਨਹੀਂ ਮੰਨੀ। ਇਹਦਾ ਮਤਲਬ ਫਿਰ ਤੁਸੀਂ ਦੋਗਲੇ ਹੋ ਗਏ, ਤੁਹਾਡੇ ਚਿਹਰੇ ਦੋਗਲੇ। ਪਹਿਲਾਂ ਤਾਂ ਦੋਗਲਾ ਤੁਸੀਂ ਕਹਿੰਦੇ ਸੰਵਿਧਾਨ ਨੂੰ ਨਹੀਂ ਮੰਨਦੇ ਅਸੀਂ, ਅੱਜ ਉਸੇ ਸੰਵਿਧਾਨ ਦੇ ਅਕੋਰਡਿੰਗ ਤੁਸੀਂ ਇਲੈਕਸ਼ਨ ਲੜ ਰਹੇ ਹੋ। ਨੰਬਰ ਇੱਕ। ਨੰਬਰ ਦੂਜਾ ਸਵਾਲ ਹੈ ਅੰਮ੍ਰਿਤਪਾਲ ਜੀ, ਤੁਸੀਂ ਲੋਕਾਂ ਨੂੰ ਕਲੀਅਰ ਕਰੋ ਕਿ ਐਮਪੀ ਬਣਨ ਤੋਂ ਬਾਅਦ ਲੋਕਾਂ ਦੇ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦਓਗੇ? ਕੀ ਇਹ ਸੰਦੇਸ਼ ਦਓਗੇ ਕਿ ਚੰਗੇ ਘੋੜੇ ਤੇ ਚੰਗੇ ਹਥਿਆਰ ਰੱਖ ਲਓ, ਹਿੰਦੁਸਤਾਨ ਦੀ ਹਕੂਮਤ ਨਾਲ ਟੱਕਰ ਲੈਣੀ ਆ? ਜੇ ਖਡੂਰ ਸਾਹਿਬ ਦੇ ਲੋਕ ਇਹ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਚੰਗੇ ਹਥਿਆਰ ਰੱਖਣ, ਚੰਗੇ ਘੋੜੇ ਰੱਖ ਕੇ ਹਕੂਮਤ ਨਾਲ ਟੱਕਰ ਲੈਣ, ਫਿਰ ਬੇਸ਼ੱਕ ਵੋਟ ਪਾ ਦਿਓ। ਇਹ ਤੁਹਾਨੂੰ ਕਲੀਅਰ ਕਰਨਾ ਪਊਗਾ ਕਿ ਤੁਸੀਂ ਖਡੂਰ ਸਾਹਿਬ ਦੀ ਧਰਤੀ ਦੇ ਲਈ ਕਿੰਨੀਆਂ ਯੂਨੀਵਰਸਿਟੀਆਂ, ਕਿੰਨੇ ਕਾਲਜ, ਕਿੰਨੇ ਪ੍ਰੋਜੈਕਟ ਲੈ ਕੇ ਆਉਂਗੇ ਔਰ ਕਿੰਨਾ ਤੋਂ ਲੈ ਕੇ ਆਉਂਗੇ। ਉਸੇ ਹਕੂਮਤ ਹਕੂਮਤ ਕਿਸੇ ਦੀ ਵੀ ਬਣੇ, ਇਹ ਬਾਅਦ ਦੀਆਂ ਗੱਲਾਂ ਨੇ, ਜਿਹੜੀ ਵੀ ਹਕੂਮਤ ਬਣੂਗੀ, ਕਿਆ ਤੁਸੀਂ ਉਸ ਹਕੂਮਤ ਨੂੰ ਕੋਲ ਜਾ ਕੇ ਇਹ ਚੀਜ਼ਾਂ ਮੰਗੋਗੇ ਕਿ ਉੱਥੇ ਜਾ ਕੇ ਅੜੋਗੇ ਏਦਾਂ ਖੜ ਕੇ ਕਿ ਮੈਂ ਖੜ ਗਿਆ ਤੁਹਾਡੇ ਸਾਹਮਣੇ? ਨਹੀਂ, ਕਿਉਂਕਿ ਖਡੂਰ ਸਾਹਿਬ ਦੀ ਧਰਤੀ ਨੂੰ ਨਸ਼ਾ ਰਹਿਤ, ਚੰਗੀਆਂ ਯੂਨੀਵਰਸਿਟੀਆਂ, ਚੰਗੇ ਪ੍ਰੋਜੈਕਟਾਂ ਦੀ ਲੋੜ ਆ, ਨਾ ਕਿ ਚੰਗੇ ਹਥਿਆਰਾਂ ਦੀ। ਅਸੀਂ ਹਥਿਆਰ ਰੱਖ ਕੇ ਵੀ ਦੇਖ ਲਏ, ਪਹਿਲਾਂ ਬਥੇਰਾ ਘਾਣ ਕਰਾ ਲਿਆ।
ਤੁਸੀਂ ਇਹਨਾਂ ਚੀਜ਼ਾਂ ਦੇ ਸਿੱਖੀ ਸਿੱਖੀ ਇੱਕ ਬਹੁਤ ਪਿਆਰਾ ਕਨਸੈਪਟ ਆ। ਸਿੱਖੀ ਇੱਕ ਸਿੱਖੀ ਤਾਂ ਨਿਮਰਤਾ, ਦਿਆਲਤਾ ਤੇ ਨਿਡਰਤਾ ਤੋਂ ਜਾਣੀ ਜਾਂਦੀ ਆ। ਤੁਸੀਂ ਸਿੱਖਾਂ ਇਹ ਇਹ ਗੱਲਾਂ ਕਰ ਕਰਕੇ, ਇਹੋ ਜਿਹੀਆਂ ਗੱਲਾਂ ਕਰ ਕਰਕੇ ਸਿੱਖੀ ਦਾ ਭਾਂਡਾ ਘਾਰ ਕਰਤਾ ਤੁਸੀਂ। ਤੁਸੀਂ ਕਹਿੰਦੇ ਸਿੱਖ ਕੌਮ ਦੀ ਤੜ ਤੜ ਤਾਂ ਸਿੱਖ ਕੌਮ ਦੀ ਤੁਸੀਂ ਲੋਕਾਂ ਨੇ ਖਤਮ ਕਰਕੇ ਰੱਖ ਦਿੱਤੀ ਆ। ਅੰਮ੍ਰਿਤ ਛਕਾਉਣਾ ਚੰਗੀ ਗੱਲ ਆ, ਇਹ ਤੋਂ ਪਹਿਲਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਤੋਂ ਅੰਮ੍ਰਿਤ ਛਕਾਉਂਦੇ ਆ ਰਹੇ। ਕਿੰਨੇ ਮਹਾਪੁਰਸ਼ ਨੇ ਸਾਡੇ ਪੰਜਾਬ ਦੀ ਧਰਤੀ ਤੇ ਜਿਹੜਾ ਅੰਮ੍ਰਿਤ ਛਕਾ ਰਹੇ ਨੇ। ਕਦੇ ਕਿਸੇ ਨੇ ਇਹੋ ਜਿਹੀ ਗੱਲ ਨਹੀਂ ਕੀਤੀ। ਚੰਗੇ ਘੋੜੇ ਚੰਗੇ ਕਰੋਗੇ, ਹਕੂਮਤ ਨਾਲ ਟੱਕਰ ਲੈਣੀ ਹੈ ਜੀ। ਕਿਉਂ ਵੀ ਕਿਉਂ ਟੱਕਰ ਲੈਣੀ ਹਕੂਮਤ ਨਾਲ ਜੀ? ਜਿਸ ਹੁਕਮ ਜਿਸ ਸੰਵਿਧਾਨ ਨੂੰ ਤੁਸੀਂ ਕਹਿੰਦੇ ਸੀ ਅਸੀਂ ਮੰਨਦੇ ਨਹੀਂ ਹੈਗੇ, ਅੱਜ ਉਸੇ ਸੰਵਿਧਾਨ ਜਿਹੜੇ ਅਠਾਰਾਂ ਅਠਾਰਾਂ ਬੰਦੂਕਾਂ ਚੱਕੀ ਫਿਰਦੇ ਸੀ ਨਾ ਅੰਮ੍ਰਿਤਪਾਲ ਜੀ, ਉਹ ਉਸੇ ਸੰਵਿਧਾਨ ਦੇ ਕਾਨੂੰਨ ਤੋਂ ਰਜਿਸਟਰਡ ਤੁਸੀਂ ਤਾਂ ਚੱਕੀ ਫਿਰਦੇ ਸੀ। ਜਿਹੜੀ ਗੱਡੀ 'ਚ ਤੁਸੀਂ ਬੈਠਦੇ ਸੀ ਉਹ ਰਜਿਸਟਰਡ ਸੀ ਉਸੇ ਸੰਵਿਧਾਨ ਦੇ। ਫਿਰ ਕਹਿੰਦੇ ਮੈਂ ਗੱਡੀ 'ਚ ਨਹੀਂ ਚੱਲਦਾ, ਮੈਂ ਉਹ ਜਿਹੜਾ ਪਾਸਪੋਰਟ ਤੇ ਟਰੈਵਲ ਕਰਦੇ ਰਹੇ ਨਾ ਅੱਜ ਤੱਕ ਤੁਸੀਂ ਉਸੇ ਸੰਵਿਧਾਨ ਦੇ ਅਕੋਰਡਿੰਗ ਕਰਦੇ ਰਹੇ ਹੋ। ਇਹ ਦੋਗਲੀ ਨੀਤੀ ਕਿਉਂ? ਮਸਲਾ ਸਾਡਾ ਅੰਮ੍ਰਿਤਪਾਲ ਲੜ ਰਿਹਾ ਜੀ, ਸਦਕੇ ਲੜੇ, ਸਾਡਾ ਕੋਈ ਵਿਰੋਧ ਨਹੀਂ ਆ, ਪਰ ਦੋਗਲੀ ਗੱਲ ਨਾ ਕਰੇ। ਅੱਜ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਿਆਨ ਦੇਣ ਕਿ ਮੈਂ ਸੰਵਿਧਾਨ ਦੇ ਵਿੱਚ ਪੂਰਨ ਤੌਰ ਤੇ ਵਿਸ਼ਵਾਸ ਰੱਖਦਾ ਔਰ ਭਾਰਤ ਦੀ ਹਕੂਮਤ, ਭਾਰਤ ਨੂੰ ਮੰਨਦਾ। ਅਗਰ ਤੁਹਾਡੀ ਕਿਸੇ ਬੀਜੇਪੀ ਨਾਲ ਆਈਡੀਓਲੋਜੀ ਨਹੀਂ ਮਿਲਦੀ, ਫਰੀਡਮ ਟੂ ਸਪੀਚ ਹੈ, ਖੋਲੋ ਬੋਲੋ, ਕੌਣ ਰੋਕਦਾ? ਤੁਸੀਂ ਜਿੰਨਾ ਮਰਜ਼ੀ ਬੋਲੋ, ਲੇਕਿਨ ਜਦੋਂ ਤੁਸੀਂ ਦੇਸ਼ ਦੇ ਖਿਲਾਫ ਬੋਲੋਗੇ, ਦੇਸ਼ ਨੂੰ ਤੋੜਨ ਦੀ ਗੱਲ ਕਰੋਗੇ, ਫਿਰ ਕਹਿੰਦੇ ਜੀ ਐਨਐਸਏ ਕਿਉਂ ਲੱਗ ਗਿਆ? ਐਨਐਸਏ ਤੁਹਾਡੀ ਜ਼ੁਬਾਨ ਨੇ ਲਾਇਆ। ਜਦ ਤੁਸੀਂ ਕਿਹਾ ਚੰਗੇ ਘੋੜੇ ਤੇ ਚੰਗੀਆਂ ਬੰਦੂਕਾਂ, ਤੁਸੀਂ ਅਜਨਾਲੇ ਥਾਣੇ ਤੇ ਜਾ ਕੇ ਹਮਲਾ ਕੀਤਾ। ਤੁਸੀਂ ਅਜਨਾਲੇ ਥਾਣੇ ਤੇ ਜਾ ਕੇ ਕਹਿੰਦੇ ਅਸੀਂ, ਤੁਸੀਂ ਲੋਕਾਂ ਸਾਹਮਣੇ ਪੇਸ਼ ਕਰ ਰਹੇ ਆਪਣੇ ਆਪ ਨੂੰ ਗੁਲਾਮ, ਕਿ ਅਸੀਂ ਗੁਲਾਮ ਆ। ਮੈਂ ਅੰਮ੍ਰਿਤਪਾਲ ਜੀ ਤੁਹਾਨੂੰ ਸਵਾਲ ਕਰਨਾ ਚਾਹੁੰਦਾ, ਉਹਦੇ ਪੈਰੋਕਾਰਾਂ ਨੂੰ ਸਵਾਲ ਕਰਨਾ ਚਾਹੁੰਦਾ, ਅਗਰ ਇੱਕ ਗੁਲਾਮ ਥਾਣੇ ਤੇ ਹਮਲਾ ਕਰਕੇ ਉੱਤੇ ਕਬਜ਼ਾ ਕਰ ਸਕਦਾ, ਜੇ ਉਹ ਆਜ਼ਾਦ ਹੁੰਦਾ ਤਾਂ ਫਿਰ ਕੀ ਕਰਦਾ? ਇਹ ਸਵਾਲ ਹੈ। ਕਿਉਂਕਿ ਅੰਮ੍ਰਿਤਪਾਲ ਨੂੰ ਪਤਾ ਸੀ ਕਿ ਲੋਕਤੰਤਰ ਸੰਵਿਧਾਨ ਉਹਨੂੰ ਇੰਨਾ ਹੱਕ ਦਿੰਦਾ ਹੈ, ਪੜ੍ਹਿਆ ਲਿਖਿਆ ਦਿੰਦਾ ਕਿ ਉਹ ਥਾਣੇ ਦੇ ਉੱਪਰ ਜਾ ਕੇ ਹਮਲਾ ਨਹੀਂ, ਥਾਣੇ ਤੋਂ ਜਾ ਕੇ ਜਿੰਦਾਬਾਦ ਮੁਰਦਾਬਾਦ ਕਰ ਸਕਦਾ। ਉੱਥੇ ਤੱਕ ਠੀਕ ਸੀ। ਜਦੋਂ ਉਹਨੇ ਹਮਲਾ ਕੀਤਾ, ਆਪਣੇ ਸਾਥੀ ਨੂੰ ਛਡਾਇਆ, ਉਹ ਕੋਈ ਕੌਮ ਦਾ ਮੁੱਦਾ ਸੀਗਾ? ਤੁਸੀਂ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ, ਸ਼੍ਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਤੁਸੀਂ ਥਾਣੇ ਦੇ ਵਿੱਚ ਲੈ ਗਏ। ਮੇਰੇ ਵੀ ਦੋਸਤ ਹੈਗੇ ਨੇ ਜੇਲ੍ਹਾਂ ਦੇ ਵਿੱਚ ਬੰਦ, ਮੇਰੇ ਪਿੱਛੇ ਵੀ ਪੰਜ ਸੱਤ ਹਜ਼ਾਰ ਬੰਦਾ ਆਉਂਦਾ। ਤੁਸੀਂ ਲੋਕਾਂ ਨੂੰ ਕੀ ਮੈਸੇਜ ਦਿੱਤਾ ਕਿ ਜੇ ਕਿਸੇ ਨੇ ਬੰਦਾ ਛਡਾਉਣਾ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਾਓ, ਥਾਣੇ ਦੇ ਉੱਪਰ ਹਮਲਾ ਕਰੋ। ਕੀ ਗੱਲ, ਉਹ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਨਹੀਂ ਸੀਗੀ? ਉਹ ਬੇਅਦਬੀ ਨਹੀਂ ਸੀਗੀ? ਇਹ ਬੇਅਦਬੀ ਸੀਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਲੇਕਿਨ ਜੇ ਇਹੀ ਬੇਅਦਬੀ ਕਿਸੇ ਅਦਰ ਕਾਸਟ ਦੇ ਬੰਦੇ ਨੇ ਕੀਤੀ ਹੁੰਦੀ ਤਾਂ ਹਲਾ ਹਲਾ ਮੱਚ ਜਾਣੀ ਸੀਗੀ। ਤੁਸੀਂ ਪੇਟੈਂਟ ਕਰਾ ਲਿਆ ਧਰਮ ਨੂੰ, ਤੁਸੀਂ ਕੱਟੜ ਪੰਥੀ ਫਲਾ ਫਲਾ ਕੇ ਬੰਦੂਕਾਂ ਰੱਖ ਕੇ ਮਾਰ ਲਿਜਾ ਕੇ, ਹਥਿਆਰ ਰੱਖਣਾ ਕੋਈ ਮਾੜੀ ਗੱਲ ਨਹੀਂ ਆ, ਲੇਕਿਨ ਜਿਸ ਹਿਸਾਬ ਨਾਲ ਤੁਸੀਂ ਚੱਲਦੇ ਸੀ, ਤੁਸੀਂ ਜਿਹਦੀ ਰੀਸ ਕਰ ਰਹੇ ਹੋ, ਤੁਸੀਂ ਉਹਦੇ ਪੈਰਾਂ ਵਰਗੇ ਵੀ ਨਹੀਂ ਬਣ ਸਕਦੇ। ਉਸ ਬੰਦੇ ਨੇ ਤਾਂ ਈ ਨਹੀਂ ਮੰਨੀ ਕਦੇ ਕਿਸੇ ਤੋਂ।
ਸੋ ਮੇਰੀ ਖਡੂਰ ਸਾਹਿਬ ਦੇ ਲੋਕਾਂ ਨੂੰ, ਹਲਕੇ ਦੇ ਇੱਕ ਕੌਂਚੀ, ਕਿਉਂਕਿ ਪੰਥਕ ਹਲਕਾ, ਮੇਰੀ ਹੱਥ ਜੋੜ ਕੇ ਇੱਕੋ ਇੱਕ ਬੇਨਤੀ ਆ, ਇਹ ਕੋਈ ਪੰਥਕ ਨਹੀਂ ਨੇ। ਪੁੱਛੋ ਸਿਮਰਨਜੀਤ ਸਿੰਘ ਮਾਨ ਨੂੰ, ਲੱਖਾ ਸਿਧਾਣਾ ਕਿਹੜਾ ਪੰਥਕ ਆ, ਉਹਦੀ ਬੈਕਗ੍ਰਾਉਂਡ ਕੀ ਆ? ਮੈਂ ਤਾਂ ਹੈਰਾਨ ਆ ਯਾਰ ਵੀ ਸਾਡੇ ਲੋਕਾਂ ਦੀ ਸੋਚ ਨੂੰ ਹੋ ਗਈ ਇਹੋ ਜਿਹੇ ਲੋਕਾਂ ਨੂੰ ਸਿਰ ਤੇ ਬਿਠਾ ਰਹੇ ਹੋ। ਔਰ ਸਿਮਰਨਜੀਤ ਸਿੰਘ ਮਾਨ, ਸ਼ਹੀਦ ਭਗਤ ਸਿੰਘ ਮਰ ਗਿਆ ਬਾਈ ਤੇਈ ਸਾਲ ਦੀ ਉਮਰ ਦੇ ਵਿੱਚ ਫਾਂਸੀ ਨੂੰ ਰੱਸਾ ਚੁੰਮਦਾ, ਤੇ ਇਹ ਕਹਿੰਦਾ ਉਹ ਸ਼ਹੀਦ ਹੀ ਨਹੀਂ ਹੈਗਾ। ਸ਼ਹੀਦ ਆਜ਼ਾਦ ਫਿਰ ਇਹਨਾਂ ਇਹਨਾਂ ਨੇ ਕਰਾਤਾ ਹੋਣਾ, ਰੂੜ ਸਿੰਘ ਨੇ ਕਰਾਤਾ ਹੋਣਾ, ਜਿਹੜਾ ਦਾ ਨਾਨਾ ਸੀ ਉਹਨਾਂ ਨੇ ਆਜ਼ਾਦ ਕਰਾਇਆ ਹੋਣਾ ਦੇਸ਼ ਨੂੰ ਫਿਰ। ਸੋ ਇਹ ਜਿਹੜੇ ਲੋਕ ਨੇ ਇਹ ਸਿਰਫ ਭਾਜੀ, ਅੱਛਾ ਫਿਰ ਸਾਡੇ ਪੱਤਰਕਾਰ ਭਾਈ ਸਾਹਿਬ ਸਵਾਲ ਕਰਦੇ ਨੇ, ਸਿਮਰਨਜੀਤ ਸਿੰਘ ਮਾਨ ਸਾਹਿਬ ਤੁਹਾਡੇ ਮੁੱਛਾਂ ਨੂੰ ਵੱਟਾ ਵੱਟ ਦਿੰਦੇ ਹੋ, ਤੁਹਾਡੇ ਮੁੱਛਾਂ, ਉਹ ਫਿਰ ਉਹ ਚੌੜ ਚ ਆ ਕੇ ਮੁੱਛਾਂ ਨੂੰ ਵੱਟ ਦਿੰਦੇ ਨੇ ਐਦਾਂ ਕਰਕੇ, ਤੁਹਾਡੇ ਮੁੱਛਾਂ 'ਚ ਪੰਜਾਬ ਦੇ ਮੁੱਦੇ ਫਸੇ ਹੋਏ ਨੇ, ਇੱਥੇ ਯੂਨੀਵਰਸਿਟੀ ਨਿਕਲੂਗੀ, ਇਹਦੇ ਚੋਂ ਪ੍ਰੋਜੈਕਟ ਨਿਕਲਣਗੇ ਖਡੂਰ ਸਾਹਿਬ ਲਈ। ਫਿਰ ਆ ਪੰਥਕ ਲੀਡਰ ਡੌਲਾ ਦਿਖਾ ਰਿਹਾ ਆਪਣਾ, ਇਹ ਪੰਥਕ ਲੀਡਰਾਂ ਦੇ ਕੰਮ ਹੁੰਦੇ ਆ, ਅਸੀਂ ਕੁਸ਼ਤੀ ਕਰਾਉਣੀ ਆ।
ਕੀ ਕਾਰਨ ਰਿਹਾ ਕਿ ਤੁਹਾਡੇ ਸਾਹਮਣੇ ਆਉਣ ਦਾ, ਇਲੈਕਸ਼ਨਸ ਦੇ ਨੀਅਰ ਅਬਾਊਟ ਆ ਕੇ?
ਸਰ ਮੇਰਾ ਮੇਰਾ ਨਾ ਤਾਂ ਸਿਮਰਨਜੀਤ ਸਿੰਘ ਮਾਨ ਨਾਲ ਕੋਈ ਵਿਰੋਧ ਆ, ਨਾ ਮੇਰਾ ਕਿਸੇ ਅੰਮ੍ਰਿਤਪਾਲ ਨਾਲ ਵਿਰੋਧ ਆ। ਲੋਕਤੰਤਰ ਆ, ਇਲੈਕਸ਼ਨ ਲੜਨ ਦਾ ਪੂਰਾ ਪੂਰਾ ਹੱਕ ਆ। ਮੇਰੇ ਸਵਾਲ ਨੇ, ਬਥੇਰੇ ਲੋਕ ਜਿਹੜੇ ਦੇ ਪੈਰੋਕਾਰ ਨੇ ਥੱਲੇ ਗਾਲਾਂ ਕੱਢਣਗੇ। ਅਗਰ ਮੈਂ ਕੁਐਸਚਨ ਇੱਕ ਵੀ ਗਲਤ ਕੀਤਾ ਤਾਂ ਮੇਰੇ ਨਾਲ ਖੁੱਲੀ ਡਿਬੇਟ ਜਦ ਮਰਜ਼ੀ ਕਰ। ਇੱਕ ਕੁਐਸਚਨ ਵੀ ਗਲਤ ਕੀਤਾ, ਕੀ ਅੰਮ੍ਰਿਤਪਾਲ ਨੇ ਨਹੀਂ ਕਿਹਾ? ਕੀ ਅੰਮ੍ਰਿਤਪਾਲ ਨੇ ਗੁਰੂ ਗ੍ਰੰਥ ਸਾਹਿਬ ਦੀ ਢਾਲ ਲਾ ਕੇ ਨਹੀਂ ਅਜਨਾਲੇ ਤੇ ਕੀਤਾ? ਕੀ ਸਿਮਰਨਜੀਤ ਸਿੰਘ ਮਾਨ ਨੇ ਨਹੀਂ ਕਿਹਾ ਕਿ ਛੱਬੀ ਜਨਵਰੀ ਨੂੰ ਕਾਲੇ ਝੰਡੇ ਲਹਿਰਾਓ? ਫਿਰ ਉਸੇ ਸੰਵਿਧਾਨ ਦੇ ਅਕੋਰਡਿੰਗ ਇਲੈਕਸ਼ਨ ਵੀ ਲੜਦੇ, ਉਸੇ ਸੰਵਿਧਾਨ ਅਕੋਰਡਿੰਗ ਵੋਟ ਵੀ ਪਾਉਂਦੇ ਜਾ ਕੇ, ਉਸੇ ਸੰਵਿਧਾਨ ਦੇ ਅਕੋਰਡਿੰਗ ਕਸਮਾਂ ਵੀ ਖਾਂਦੇ। ਫਿਰ ਦੋਗਲੇ, ਮਤਲਬ ਮਤਲਬ ਮਸਲਾ ਕੀ ਹੈ? ਦੋਗਲੇ ਚਿਹਰੇ, ਇਹ ਦੋਗਲੇ ਚਿਹਰੇ ਨਹੀਂ ਹੋਣੇ ਚਾਹੀਦੇ। ਫਿਰ ਤੁਸੀਂ ਇਲੈਕਸ਼ਨ ਨਾ ਲੜੋ ਵੀ ਅਸੀਂ ਨਹੀਂ ਸੰਵਿਧਾਨ ਨੂੰ ਮੰਨਦੇ, ਅਸੀਂ ਵੇਖਾਂਗੇ ਆਪਣੇ ਹਿਸਾਬ ਨਾਲ ਰਾਜ ਲਵਾਂਗੇ ਅਸੀਂ।
ਸਰ, ਜੀ ਤੁਸੀਂ ਪ੍ਰੈਸ ਕਾਨਫਰੰਸ ਅੱਜ ਕਰ ਰਹੇ ਹੋ, ਕਿਸੇ ਸਿਆਸੀ ਪਾਰਟੀ ਦੇ ਕਹਿ- ਕਹਿਣ ਤੇ ਕਰ ਰਹੇ ਹੋ ਜਾਂ ਆਪਣੇ ਆਪ ਤੇ ਕਰ ਕਰ ਰਹੇ ਹੋ?
ਸਰ ਜੀ, ਮੈਂ ਇੰਡੀਆ ਦਾ ਇੱਕ ਨਾਗਰਿਕ ਹਾਂ, ਫਰੀਡਮ ਟੂ ਸਪੀਚ ਆ, ਮੈਨੂੰ ਆਪਣੀ ਗੱਲ ਰੱਖਣ ਦਾ ਪੂਰਾ ਪੂਰਾ ਅਧਿਕਾਰ ਆ। ਮੈਂ ਆਪਣੇ ਲੋਕਾਂ ਨੂੰ, ਮੈਂ ਪੰਜਾਬ ਦਾ, ਮੈਂ ਆਪਣੇ ਪੰਜਾਬ ਨੂੰ ਪਿਆਰ ਕਰਦਾ, ਮੈਂ ਆਪਣੇ ਪੰਜਾਬੀਆਂ ਨੂੰ ਪਿਆਰ ਕਰਦਾ। ਮੈਂ ਇਹ ਨਹੀਂ ਕਹਿੰਦਾ ਮੈਂ ਮੈਂ ਬਹੁਤ ਸਿਆਣਾ, ਸਾਰਾ ਖਡੂਰ ਸਾਹਿਬ ਦੀ ਜਨਤਾ ਬਹੁਤ ਸਿਆਣੀ ਆ, ਲੇਕਿਨ ਇੱਕ ਹੋਕਾ ਵਣਜਾਰਾ ਹੁੰਦਾ ਨਾ, ਵਣਜਾਰਾ ਵੀ ਚੱਲ ਯਾਰ ਮੈਂ ਆਪਣਾ ਫਰਜ਼ ਨਿਭਾ ਲਵਾਂ। ਮੈਂ ਇੱਕ ਫਰਜ਼ ਨਿਭਾਉਣਾ ਆ ਕਿ ਦੇਖਿਓ ਦੇਖਿਓ ਕਿਤੇ ਭੁੱਲ ਨਾ ਕਰ ਬੈਠੇ ਹੋ। ਉਦੋਂ ਬਾਅਦ ਜਿਹੜਾ ਨੰਗਾ ਨਾਚ ਹੋਊਗਾ ਨਾ, ਜੇ ਉਹ ਬੰਦਾ ਬਿਨਾਂ ਪਾਵਰ ਤੋਂ ਜਾ ਕੇ ਥਾਣਿਆਂ ਤੇ ਹਮਲੇ ਕਰ ਸਕਦਾ, ਲੋਕਤੰਤਰ ਦੀਆਂ ਧੱਜੀਆਂ ਉਡਾ ਸਕਦਾ, ਬਿਨਾਂ ਪਾਵਰ ਤੋਂ ਇਹ ਗੱਲ ਕਹਿ ਸਕਦਾ ਕਿ ਚੰਗੀਆਂ ਬੰਦੂਕਾਂ ਤੇ ਚੰਗੇ ਘੋੜੇ ਰੱਖ ਲਓ, ਆਪਾਂ ਹਿੰਦੁਸਤਾਨ ਦੀ ਹਕੂਮਤ ਨਾਲ ਟੱਕਰ ਲੈਣੀ ਆ। ਤੇ ਜਦੋਂ ਮਹਾਰਾਜ ਉਹ ਕਿਤੇ ਪਾਵਰ 'ਚ ਆ ਗਿਆ, ਜਿਹੜੇ ਇਹਦੇ ਨਾਲ ਦੇ ਨੇ ਤੇ ਇਹ ਫਿਰ ਕਰਨਗੇ ਕੀ, ਇਹ ਖਡੂਰ ਸਾਹਿਬ ਦੇ ਲੋਕਾਂ ਨੇ ਵੇਖਣਾ। ਖਡੂਰ ਸਾਹਿਬ ਨੂੰ ਚਾਹੀਦੀ ਚੰਗੀ ਯੂਨੀਵਰਸਿਟੀ, ਖਡੂਰ ਸਾਹਿਬ ਦੇ ਲੋਕਾਂ ਨੂੰ ਚਾਹੀਦਾ ਚੰਗਾ ਹਸਪੀਟਲ, ਖਡੂਰ ਸਾਹਿਬ ਦੇ ਲੋਕਾਂ ਨੂੰ ਚਾਹੀਦਾ ਨਸ਼ਾ ਰਹਿਤ ਵਾਤਾਵਰਣ, ਖਡੂਰ ਸਾਹਿਬ ਦੇ ਲੋਕਾਂ ਨੂੰ ਚਾਹੀਦਾ ਚੰਗਾ ਪਿਆਰ ਭਾਈਚਾਰਾ। ਇਹ ਤਾਂ ਕਹਿੰਦੇ ਯਿਸੂ ਮਸੀਹ ਦੇ ਜਿਹੜੇ ਪੈਰੋਕਾਰ ਨੇ ਈਸਾਈ ਭਾਈਚਾਰੇ ਸੀ, ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਤੇ ਮਹਾਰਾਜ ਅੱਧ ਤੋਂ ਵੱਧ ਪੰਜਾਬ ਬਾਹਰ ਬੈਠਾ ਇਹਨਾਂ ਲੋਕਾਂ ਦੇ ਦੇਸ਼ਾਂ ਦੇ ਵਿੱਚ। ਜੇ ਜੇ ਕਿਤੇ ਉਹਨਾਂ ਨੇ ਤੀਰ ਖਿੱਚਤਾ ਨਾ ਵੀ ਤੁਹਾਨੂੰ ਵੀ ਅਸੀਂ ਇੱਥੇ ਨਹੀਂ ਰਹਿਣ ਦੇਣਾ, ਇੱਥੇ ਦਿਹਾੜੀ ਨਹੀਂ ਪੰਜਾਬ 'ਚ ਕਿਸੇ ਨੂੰ ਲੱਭਣੀ। ਤੁਸੀਂ ਤਾਂ ਇੱਥੇ ਬੈਠ ਕੇ ਮੂੰਹ ਹਿਲਾ ਦਿੰਦੇ ਹੋ, ਤੁਹਾਨੂੰ ਇਹ ਪਤਾ ਵੀ ਅੱਧ ਤੋਂ ਵੱਧ ਜਿਹੜੇ ਪੰਜਾਬ ਦੇ ਬਾਹਰ ਬੈਠੇ ਸਾਡੇ ਪੰਜਾਬੀ ਨੇ, ਉਹਨਾਂ ਤੇ ਕੀ ਅਸਰ ਹੋਊਗਾ, ਉਹਨਾਂ ਤੇ ਕੀ ਬੀਤੂਗੀ ਕੱਲ ਨੂੰ? ਇਹ ਬਿਲਕੁਲ ਨਹੀਂ। ਬਸ ਅਸੀਂ ਹਿਲਾਤਾ, ਬਸ ਰੋਟੀਆਂ ਸੇਕ ਲਈਆਂ। ਮੈਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਦੋਸਤੋ, ਪਰਮਜੀਤ ਸਿੰਘ ਪਿਉਰਾ ਸਾਹਿਬ ਲਈ, ਰਾਜੋਆਣਾ ਸਾਹਿਬ ਲਈ, ਜਗਤਾਰ ਸਿੰਘ ਹਵਾਰਾ ਲਈ ਅੱਜ ਤੱਕ ਤੁਸੀਂ ਕੀ ਕੀਤਾ? ਉਹਨਾਂ ਦੇ ਪਰਿਵਾਰਾਂ ਲਈ ਕੀ ਕੀਤਾ? ਉਹਨਾਂ ਦੇ ਪਰਿਵਾਰਾਂ ਨੇ ਕਿੱਥੇ ਭੁੱਖ ਹੜਤਾਲਾਂ ਰੱਖੀਆਂ? ਅੰਮ੍ਰਿਤਪਾਲ ਜੀ ਦੇ ਮਾਦਰ ਫਾਦਰ ਨੂੰ ਇਹ ਪੁੱਛਣਾ ਚਾਹੁੰਦਾ, ਕਿੱਥੇ ਉਹਨਾਂ ਨੇ ਅੱਜ ਤੱਕ ਇਲੈਕਸ਼ਨ ਲੜਨ ਦੀ, ਜਦ ਕਿ ਉਹਨਾਂ ਦਾ ਰਾਈਟ ਬਣਦਾ, ਇੰਨੇ ਇੰਨੇ ਸਾਲ ਜੇਲ੍ਹਾਂ ਦੇ ਵਿੱਚ ਕੱਟਣ ਤੋਂ ਬਾਅਦ ਉਹਨਾਂ ਦਾ ਰਾਈਟ ਬਣਦਾ, ਉਹਨਾਂ ਨੇ ਅੱਜ ਤੱਕ ਆਪਣੀ ਈਨ ਧਰਮ ਕਰਮ ਤੇ ਧਰਮ ਪੂਰੇ ਕਾਇਮ ਰਹੇ, ਲੇਕਿਨ ਉਹਨਾਂ ਨੇ ਕਦੇ ਇਲੈਕਸ਼ਨ ਲੜਨ ਦੀ ਗੱਲ ਨਹੀਂ ਕੀਤੀ, ਜਦ ਕਿ ਉਹ ਲੜ ਸਕਦੇ ਆ।
ਜਿਹੜਾ ਉਹਨਾਂ ਵੱਲੋਂ ਕਿਹਾ ਜਾਂਦਾ ਪੰਥ ਨੂੰ ਖਤਰਾ ਹੈ ਪਾਰਟੀਆਂ ਤੋਂ, ਕਿਵੇਂ ਵੇਖਦੇ ਹੋ?
ਪੰਥ ਨੂੰ ਖਤਰਾ ਭਾਜੀ। ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਮੈਂ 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 ਵੀ ਅੱਜ ਪੰਜਾਬ ਦਾ ਹਿੰਦੂ, ਪੰਜਾਬ ਦਾ ਕਿਸੇ ਮੁਸਲਮ ਭਾਈਚਾਰਾ ਸ਼ਰੇਆਮ ਰਾਤ ਦੇ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਸੜਕਾਂ ਤੇ ਘੁੰਮਦਾ। ਤੁਸੀਂ ਆਪਣੀ ਨੀਂਦ ਸੌਂਦੇ ਹੋ, ਮੈਂ ਤੁਸੀਂ ਪੱਤਰਕਾਰ ਭਾਈਚਾਰਾ ਚੋਂ ਬਿਲੋਂਗ ਕਰਦੇ ਹੋ, ਵਧੀਆ ਸਕੂਲਾਂ 'ਚ। ਇਸ ਦੇਸ਼ ਦਾ ਪ੍ਰਧਾਨ ਮੰਤਰੀ ਦਸ ਸਾਲ ਸਿੱਖ ਰਹਿ ਲਿਆ, ਇਸ ਦੇਸ਼ ਦਾ ਰਾਸ਼ਟਰਪਤੀ ਸਿੱਖ ਰਹਿ ਲਿਆ, ਫੌਜ ਦੇ ਜਨਰਲ ਮੁਖੀ ਸਿੱਖ ਰਹਿ ਲਏ, ਹੋਰ ਤੁਹਾਨੂੰ ਫਿਰ ਅੱਛਾ ਜੇ ਉਹਨਾਂ ਦੀ ਗੱਲ ਕਰੋ ਫਿਰ ਇਹ ਲੋਕ ਪਤਾ ਕੀ ਕਹਿੰਦੇ, ਉਹਨਾਂ ਨੇ ਤਾਂ ਪੱਗਾਂ 'ਚ ਸਿਰ ਫਸਾਏ। ਹਾਂ, ਤੁਹਾਡੇ ਸਿਰ ਬੜੇ ਪਵਿੱਤਰ ਹੋ ਗਏ, ਜਿਹੜਾ ਤੁਹਾਡੇ ਮੁਤਾਬਕ ਗੱਲ ਕਰੇ ਉਹ ਸਿੱਖ, ਤੇ ਜਿਹੜਾ ਐਡੇ ਐਡੀਆਂ ਅਹੁਦੇ ਅਹੁਦੇਦਾਰਾਂ ਤੇ ਸਿੱਖ ਉਹਨਾਂ ਨੂੰ ਮਾਣ ਸਨਮਾਨ ਦਿੱਤਾ ਉਹ ਸਿੱਖ ਨਹੀਂ, ਉਹਨਾਂ ਨੇ ਪੱਗਾਂ 'ਚ ਸਿਰ ਫਸਾਏ। ਇਹ ਬਹੁਤ ਵਧੀਆ ਗੱਲ ਹੈਗੀ ਆ। ਜੇ ਕੋਈ ਮਾਣ ਦਵੇ ਤਾਂ ਗਲਤ, ਜੇ ਨਾ ਦਵੇ ਤਾਂ ਗਲਤ। ਸੋ ਖਡੂਰ ਸਾਹਿਬ ਦੇ ਲੋਕਾਂ ਨੂੰ ਮੈਂ, ਇਹ ਕੋਈ ਪੰਥਕ ਨਹੀਂ ਹੈਗੇ, ਸਿਵਾਏ ਇੱਕ ਫਰੀਦਕੋਟ ਦੀ ਸੀਟ ਨੂੰ ਛੱਡ ਕੇ ਮੈਂ ਗੱਲ ਕਰਦਾ, ਠੀਕ ਹੈ, ਕੋਈ ਪੰਥਕ ਨਹੀਂ ਹੈਗੇ, ਇਹ ਸਭ ਆਪਣੀਆਂ ਆਪਣੀਆਂ ਰੋਟੀਆਂ ਸੇਕਦੇ ਨੇ। ਸੋ ਖਡੂਰ ਸਾਹਿਬ ਦੇ ਲੋਕਾਂ ਨੂੰ ਮੇਰੀ ਇੱਕੋ ਇੱਕ ਹੱਥ ਜੋੜ ਕੇ, ਤੁਸੀਂ ਬੜੇ ਸੂਝਵਾਨ ਲੋਕ ਹੋ, ਤੁਸੀਂ ਬੜੇ ਸਮਝਦਾਰ ਲੋਕ ਹੋ, ਤੁਹਾਨੂੰ ਚੰਗੇ ਪ੍ਰੋਜੈਕਟ ਜਾਂ ਕਰੇ ਆਪਣਾ ਅੰਮ੍ਰਿਤਪਾਲ ਬਿਆਨ ਦੇਵੇ ਕਿ ਮੈਂ ਭਾਰਤ ਦੇ ਕਾਨੂੰਨ ਦੇ ਵਿੱਚ ਪੂਰਨ ਤੌਰ ਤੇ ਵਿਸ਼ਵਾਸ ਰੱਖਦਾ ਔਰ ਮੈਂ ਬਿਲਕੁਲ ਉਹਦੇ ਕਾਨੂੰਨ ਨੂੰ ਮੰਨਦਾ ਔਰ ਉਹਦੇ ਅਕੋਰਡਿੰਗ ਕੰਮ ਕਰੂੰਗਾ, ਚੰਗੇ ਪ੍ਰੋਜੈਕਟ, ਚੰਗੀਆਂ ਯੂਨੀਵਰਸਿਟੀਆਂ, ਸਰਕਾਰ ਉੱਪਰ ਜਿਹਦੀ ਮਰਜ਼ੀ ਬਣੇ, ਮੈਂ ਆਪਣੇ ਖਡੂਰ ਸਾਹਿਬ ਹਲਕੇ ਲਈ ਪੂਰਨ ਤੌਰ ਤੇ ਕੰਮ ਕਰੂੰਗਾ। ਇਹ ਮੈਨੀਫੈਸਟੋ ਜਾਰੀ ਕਰੇ, ਆਪਣਾ ਲੋਕਾਂ ਨੂੰ ਦੱਸੇ ਕਿ ਮੈਂ ਤੁਹਾਡੇ ਲਈ ਕੀ ਕਰੂੰਗਾ, ਜਾਂ ਫਿਰ ਆਪਣੀ ਜਿਹੜੀ ਜੋ ਆਈਡੀਓਲੋਜੀ ਨੂੰ ਅਡਾਪਟ ਕੀਤੀ ਵੀ ਸੀ ਫਿਰ ਉਹੀ ਕਰੂਗਾ, ਹਿੰਦੂਆਂ ਨੂੰ ਦਬ ਕੇ ਮਾਰੂਗਾ ਜਾਂ ਕ੍ਰਿਸਚੀਅਨ ਭਾਈਚਾਰੇ ਦੇ ਲੋਕਾਂ ਨੂੰ ਦਬ ਕੇ ਮਾਰੂਗਾ। ਇਹ ਨਹੀਂ, ਇਸ ਪੰਜਾਬ ਆ, ਮੈਂ ਮਾਫ ਕਰਨਾ ਛੋਟੀ ਜਿਹੀ ਗੱਲ ਕਹਿ ਕੇ ਖਤਮ ਕਰਦਾ, ਸਾਨੂੰ ਸਿੱਖੀ ਚਾਹੀਦੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਵਾਲੀ। ਬਾਲਾ ਤੇ ਮਰਦਾਨਾ ਸਾਰੀ ਉਮਰ ਉਹਨਾਂ ਦੇ ਨਾਲ ਰਹੇ, ਪਰ ਉਹਨਾਂ ਨੇ ਉਹਨਾਂ ਨੂੰ ਕਦੇ ਆਪਣਾ ਧਰਮ ਪਰਿਵਰਤਨ ਕਰਨ ਨੂੰ ਨਹੀਂ ਕਿਹਾ। ਗਨੀ ਖਾਨ ਨਬੀ ਕਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਰਹੇ, ਜਦੋਂ ਦੁਨੀਆ ਤੋਂ ਗਏ ਅੱਜ ਵੀ ਮਾਛੀਵਾੜਾ ਸਾਹਿਬ 'ਚ ਉਹਨਾਂ ਦੀਆਂ ਕਬਰਾਂ ਨੇ, ਕਦੇ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਸਾਡੇ ਧਰਮ ਦੇ ਵਿੱਚ ਆ ਜਾਓ।
ਜਿਹਨੇ ਆਉਣਾ, ਜਿੱਥੇ ਗੁਰੂ ਮਹਾਰਾਜ ਨੇ ਕਿਰਪਾ ਕਰਨੀ, ਆਪਣੇ ਆਪ ਹੀ ਕਰ ਦੇਣੀ। ਬਹੁਤੇ ਧਰਮ ਦੇ ਠੇਕੇਦਾਰ ਨਾ ਬਣੋ। ਲੱਖ ਲਾਹਨਤ ਆ ਤੁਹਾਡੀ ਪੰਥਕ ਹੋਣ ਤੇ। ਜੇ ਅਗਰ ਤੁਸੀਂ ਸਿਰਫ ਆਪਣੇ ਮੁਫਾਜ਼ਾਂ ਲਈ, ਆਪਣੇ ਉਹਨਾਂ ਦੇ ਲਈ ਤੁਸੀਂ ਵਰਤ ਰਹੇ ਹੋ ਸਿੱਖ ਧਰਮ ਨੂੰ, ਇਹ ਤੁਹਾਡੇ ਲਈ, ਇਹ ਲੋਕਾਂ ਨੂੰ ਸੁਚੇਤ ਕਰਨਾ ਮੈਂ ਅੱਜ ਇਹ ਇੰਟਰਵਿਊ ਕੀਤੀ ਆ। ਸੋ ਮੇਰੀ ਫਿਰ ਇੱਕ ਵਾਰ ਲਾਸਟ ਦੇ ਖਡੂਰ ਸਾਹਿਬ ਦੇ ਲੋਕਾਂ, ਵੋਟ ਜਿਹਨੂੰ ਮਰਜ਼ੀ ਪਾਓ, ਮਤਦਾਨ, ਮਤਦਾਨ ਦਾ ਮਤਲਬ ਆ ਮਤ ਦਾ ਦਾਨ, ਤੁਹਾਡੀ ਆਪਣੀ ਮੱਤ ਆ, ਜਿਹਨੂੰ ਮਰਜ਼ੀ ਵੋਟ ਪਾਓ, ਪਰ ਬੜੀ ਸੋਚ ਸਮਝ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।